ਕੋਈ ਨਾ, ਹੌਲੀ ਹੌਲੀ ਕੰਮ ਸਿੱਖ ਰਿਹਾ ਹੌਲੀ ਹੌਲੀ।
ਹੋ ਗਿਆ।
ਉਹ ਪਿੱਛੇ ਚੱਲ, ਉੱਧਰ ਚੱਲ। ਆ ਖੋਲ। ਚੱਲ। 307, 360।
10 ਮਿੰਟ ਲੱਗ ਜਾਣਗੇ, ਰਹਿਣ ਦੇ।
ਚਲੋ। ਆ ਗਿਆ। ਚਲੋ, ਹੋ ਗਿਆ।
ਬਹਿ ਜਾ ਇੱਥੇ। ਬਹਿ ਜਾ ਸਾਲਾ।
ਔਰ ਮਾਰ ਕੇ
ਇੱਥੇ ਨਹੀਂ ਕੋਈ ਪੁੱਛਣਾ।
ਇਸ ਤਰ੍ਹਾਂ ਹੈ ਕਿ ਸਾਨੂੰ ਪਿਛਲੇ ਕੁਝ ਦਿਨਾਂ ਤੋਂ ਇਨਫੋਰਮੇਸ਼ਨ ਮਿਲੀ ਸੀ ਕਿ ਕੁਝ ਜਿਹੜੇ ਸ਼ਰਾਰਤੀ ਅਨਸਰ ਹੈ, ਆਹ ਜਿਹੜਾ ਤਿਉਹਾਰ ਬਸੰਤ ਆ ਰਿਹਾ, ਇਹਦੇ ਸੰਬੰਧ 'ਚ ਰੋਪੜ 'ਚ ਚਾਇਨਾ ਡੋਰ ਜਿਹੜੀ ਵੇਚ ਰਹੇ ਆ। ਇਹ ਜਿਹੜੀ ਚਾਇਨਾ ਡੋਰ ਹੈ, ਬਹੁਤ ਹੀ ਜਿਹੜੀ ਡੇਂਜਰਸ ਹੈਗੀ, ਜਿਹਦੇ ਨਾਲ ਪੰਛੀਆਂ ਦਾ, ਬੱਚਿਆਂ ਦਾ, ਬਜ਼ੁਰਗਾਂ ਦਾ ਤੇ ਆਮ ਜਿਹੜੇ ਸਿਟੀਜ਼ਨ ਆ, ਉਹਨਾਂ ਦਾ ਬੜਾ ਨੁਕਸਾਨ ਹੋ ਰਿਹਾ। ਇਸ ਕਰਕੇ ਅਸੀਂ ਪਿਛਲੇ ਲਗਾਤਾਰ ਦਿਨਾਂ ਤੋਂ ਛਾਪੇਮਾਰੀ ਕਰ ਰਹੇ ਸੀ। ਅਸੀਂ ਇੱਕ ਪਹਿਲਾਂ ਕੇਸ ਰਜਿਸਟਰ ਕੀਤਾ ਸੀ, ਪਰ ਹੁਣ ਸਾਨੂੰ ਜਿਹੜੀ ਹੈ ਕੱਲ੍ਹ ਬਹੁਤ ਵੱਡੀ ਸਫਲਤਾ ਮਿਲੀ ਹੈ, ਜਿਹਦੇ 'ਚ ਕਿ ਅਸੀਂ ਇੱਕ ਰੰਜੇ ਨਾਂ ਦਾ ਜਿਹੜਾ ਵਿਅਕਤੀ ਹੈ, ਉਹਨੂੰ ਗ੍ਰਿਫਤਾਰ ਕੀਤਾ। ਇਹ ਬੇਸਿਕਲੀ ਟੈਂਪੂ ਡਰਾਈਵਰ ਹੈ ਔਰ ਇਹ ਸਾਡੀ ਇਨਵੈਸਟੀਗੇਸ਼ਨ 'ਚ ਆਇਆ ਕਿ ਇਹ ਇੱਕ ਰਾਜਨ ਨਾਂ ਦਾ ਜਿਹੜਾ ਲੜਕਾ ਹੈ, ਜੋ ਮੇਨ ਸਪਲਾਇਰ ਹੈ ਚਾਇਨਾ ਡੋਰ ਦਾ, ਤੇ ਉਹਦੇ ਲਈ ਕੰਮ ਕਰਦਾ ਸੀ। ਉਹ ਅਸੀਂ ਇਹ ਜਿਹੜਾ ਲੜਕਾ ਅਰੈਸਟ ਕਰ ਲਿਆ। ਸੋ ਇਹਦੀ ਇਨਫੋਰਮੇਸ਼ਨ ਤੇ ਅਸੀਂ ਜਿਹੜਾ ਰਾਜਨ ਨੇ ਇੱਕ ਟੈਂਪਰੇਰੀ ਗੋਡਾਊਨ ਬਣਾਇਆ ਸੀ, ਉੱਥੇ ਰੇਡ ਕੀਤੀ ਹੈ। ਉੱਥੋਂ ਸਾਨੂੰ ਕਰੀਬ ਜਿਹੜੇ ਰੋਲਸ ਕਾਫੀ ਵੱਡੀ ਮਾਤਰਾ 'ਚ ਕਰੀਬ 360 ਰੋਲਸ ਮਿਲੇ ਆ, ਜਿਹੜੇ ਕਰੀਬ 7-8 ਪੇਟੀਆਂ ਬਣਦੀਆਂ। ਸੋ ਅਸੀਂ ਇਹ ਜਿਹੜਾ ਦੋਨਾਂ ਦੇ ਕੇਸ ਰਜਿਸਟਰ ਕਰ ਦਿੱਤਾ। ਇਹ ਜਿਹੜੇ ਜਿਹਦੇ ਕੋਲੋਂ ਡਰਾਈਵਰ ਐਂਡ ਮੇਨ ਜਿਹੜਾ ਸਪਲਾਇਰ ਹੈਗਾ, ਡਰਾਈਵਰ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਰਾਜਨ ਨੂੰ ਅਸੀਂ ਜਲਦ ਹੀ ਗ੍ਰਿਫਤਾਰ ਕਰ ਲਵਾਂਗੇ।